ਪਿੰਡ ਜਟਾਣਾ ਨੀਵਾਂ ਦੇ ਵਿੱਚ ਦੋ ਦੋਸਤਾਂ ਨੇ ਮਿਲ ਕੇ ਇੱਕ KIRSAAN ਨਾਂ ਦੀ ਕੰਪਨੀ ਸ਼ੁਰੂ ਕੀਤੀ ਹੈ ਜੀ। ਇਹ ਆਪ ਕਿਸਾਨ ਦੇ ਪੁੱਤ ਨੇ, ਇਹਨਾਂ ਨੇ ਆਪਣੇ ਖੇਤ ਵਿੱਚ ਇਹ ਕੰਪਨੀ ਸ਼ੁਰੂ ਕੀਤੀ ਹੈ। ਇਹਨਾਂ ਨੇ ਦੋ ਪ੍ਰੋਡਕਟ ਲਾਂਚ ਕੀਤੇ ਨੇ ਜੀ, ਇੱਕ ਸਰ੍ਹੋਂ ਦਾ ਤੇਲ ਤੇ ਇੱਕ ਹਲਦੀ। ਇਹਨਾਂ ਦੋਨਾਂ ਪ੍ਰੋਡਕਟਾਂ ਦੇ ਵਿੱਚ ਬਹੁਤ ਹੀ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਜੀ, ਮਿਲਾਵਟ ਹੁੰਦੀ ਹੈ, ਨਕਲੀ ਆਪਾਂ ਨੂੰ ਮਿਲਦੇ ਨੇ ਪ੍ਰੋਡਕਟ, ਆਪਣੀ ਬਿਮਾਰੀਆਂ ਦਾ ਜਿਹੜਾ ਉਹ ਘਰ ਬਣਦੇ ਨੇ। ਪਰ ਹੁਣ ਇਹਨਾਂ ਦੋਹਾਂ ਦੋਸਤਾਂ ਨੇ ਇੱਕ ਨੰਬਰ ਸ਼ੁੱਧ ਸਰ੍ਹੋਂ ਦਾ ਤੇਲ ਤੇ ਸ਼ੁੱਧ ਹੀ ਹਲਦੀ ਇਹਨਾਂ ਨੇ ਤੁਹਾਨੂੰ ਹਰ ਘਰ ਪਹੁੰਚਾਉਣ ਦਾ ਜਿਹੜਾ ਬੀੜਾ ਚੁੱਕਿਆ ਜੀ। ਇੱਕ ਇਸ KIRSAAN company ਨੂੰ ਆਪਾਂ ਨੇ ਸਫਲ ਕਰਨਾ ਜੀ, ਇਹਨਾਂ ਭਰਾਵਾਂ ਦਾ ਆਪਾਂ ਨੇ ਸਾਥ ਦੇਣਾ ਹੈ। ਤੁਸੀਂ ਹਰ ਦੁਕਾਨ ਤੇ ਇਹ ਪ੍ਰੋਡਕਟ ਖਰੀਦ ਵੀ ਸਕਦੇ ਹੋ ਤੇ ਹੇਠ ਦਿੱਤੇ ਨੰਬਰਾਂ ਤੇ ਤੁਸੀਂ ਆਨਲਾਈਨ ਬੁਕਿੰਗ ਕਰਕੇ ਵੀ ਆਪਣੇ ਘਰ ਇਹਨਾਂ ਨੂੰ ਮੰਗਵਾ ਸਕਦੇ ਹੋ। ਇਹਨਾਂ ਦਾ ਜਿਹੜਾ ਬੀੜਾ ਹੈ ਜੀ, ਰਸੋਈ ਦੇ ਵਿੱਚ ਜਿੰਨੀਆਂ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਸਾਰਿਆਂ 'ਚ ਮਿਲਾਵਟ ਹੁੰਦੀ ਹੈ, ਉਹ ਖਤਮ ਕਰਨਾ ਹੈ। ਆਓ ਆਪਾਂ ਰਲ ਕੇ ਇਹਨਾਂ ਵੀਰਾਂ ਦਾ ਸਾਥ ਦਈਏ ਤੇ ਆਪਣੀ ਸਿਹਤ ਨਾਲ ਜਿਹੜਾ ਉਹ ਖਿਲਵਾੜ ਨਾ ਕਰੀਏ ਤੇ ਸ਼ੁੱਧ ਪ੍ਰੋਡਕਟ ਵਰਤੀਏ। ਹੇਠ ਦਿੱਤੇ ਨੰਬਰਾਂ ਤੇ ਤੁਸੀਂ ਆਰਡਰ ਬੁੱਕ ਕਰਕੇ ਸਾਰਾ ਜਿਹੜਾ ਸਮਾਨ ਆਪਣੇ ਘਰ ਵੀ ਮੰਗਵਾ ਸਕਦੇ ਹੋ ਤੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸੋ ਜੀ, ਤਾਂ ਜੋ ਉਹ ਵੀ ਮਿਲਾਵਟ ਦੇ ਸਮਾਨ ਤੋਂ ਬਚ ਸਕਣ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਪ੍ਰੋਡਕਟ ਲਾਂਚ ਕਰਾਂਗੇ, ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ ਜੀ। ਵੀਡੀਓ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ। ਧੰਨਵਾਦ ਜੀ।